ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਪੰਥਕ ਇਕੱਠ ਹੋਣ ਜਾ ਰਿਹਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਅੰਮ੍ਰਿਤਪਾਲ ਦੇ ਪਿਤਾ ਦੇ ਵੱਲੋਂ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ 9, ਮਾਫ ਕਰਨਾ, 19 ਅਗਸਤ ਨੂੰ ਜਿਹੜਾ ਕਿ ਇੱਕ ਵੱਡਾ ਪੰਥਕ ਇਕੱਠ ਹੋਣ ਜਾ ਰਿਹਾ ਹੈ ਤੇ ਕਈ ਮਸਲਿਆਂ ਤੇ ਜਿਹੜਾ ਕਿ ਆਵਾਜ਼ ਚੱਕੀ ਜਾਵੇਗੀ ਤੇ ਉੱਥੇ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਗੱਲ ਕੀਤੀ ਜਾਵੇਗੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜ਼ਰੂਰ ਚੱਕਿਆ ਜਾਵੇਗਾ ਤੇ ਉੱਥੇ ਹੀ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਜਿਹੜਾ ਕਿ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲੇਗਾ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਹੋਰ ਕੀ ਕਹਿਣਾ।
ਪੰਜਾਬ ਦੇ ਹਾਲਾਤ ਜਿਸ ਜਿਸ ਜਗ੍ਹਾ 'ਤੇ ਪਹੁੰਚ ਚੁੱਕੇ ਆ, ਉਹ ਪੰਜਾਬੀਆਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ। ਅਤੇ ਸਾਡੇ ਨਾਲ ਜੋ ਬੇਇਨਸਾਫੀਆਂ, ਧੱਕੇਸ਼ਾਹੀਆਂ ਹੋ ਰਹੀਆਂ, ਉਹਦੇ ਖਿਲਾਫ ਅਸੀਂ ਪੂਰੇ ਪੰਜਾਬ 'ਚ ਜੋ ਸਾਡੀ ਕੌਮ ਨਾਲ ਹੋ ਰਿਹਾ ਜਾਂ ਸਾਡੇ ਪੰਜਾਬ ਨਾਲ ਵਿਤਕਰਾ ਹੋ ਰਿਹਾ ਜਾਂ ਬੇਇਨਸਾਫੀਆਂ ਹੋ ਰਹੀਆਂ, ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ। ਅਤੇ ਜੋ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਾਸਤੇ ਅਸੀਂ ਸਮੂਹ ਸਿੱਖ ਜਗਤ ਨੂੰ ਅਪੀਲ ਕਰਦੇ ਹਾਂ ਕਿ ਉਹਦੇ 'ਚ ਤੁਸੀਂ ਵੱਧ ਤੋਂ ਵੱਧ ਆਪਣੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੋ ਅਤੇ ਜਾਂ ਆਉਣ ਵਾਲੇ ਸਮੇਂ 'ਚ ਜਦੋਂ ਕੋਈ ਇਲੈਕਸ਼ਨ ਆਉਂਦੀ ਹੈ ਤਾਂ ਉਦੋਂ ਆਪਾਂ ਯੋਗ ਉਮੀਦਵਾਰਾਂ ਨੂੰ, ਜਿਹੜੇ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਸਕਦੇ ਹੋਣ, ਉਹਨਾਂ ਨੂੰ ਆਪਾਂ ਅੱਗੇ ਲੈ ਕੇ ਆਈਏ। ਅਤੇ ਸ਼੍ਰੋਮਣੀ ਕਮੇਟੀ ਜੋ ਜੋ ਸਾਡੇ ਸਿੱਖ ਸੰਸਥਾਵਾਂ ਦਾ ਜੋ ਬਹੁਤ ਨਿਘਾਰ ਆ ਚੁੱਕਾ ਜਾਂ ਉਹਨਾਂ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ, ਉਹਨਾਂ ਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਰੱਖੜ ਪੁੰਨਿਆ ਤੇ ਕੋਈ ਵੱਡਾ ਇਕੱਠ ਵੀ ਕੀਤਾ ਜਾ ਰਿਹਾ ਜੀ?
ਹਾਂਜੀ, ਇਸੇ ਵਿੱਚ।
ਉਹ ਕਦੋਂ ਆ ਤੇ ਕਿੱਥੇ ਆ ਜੀ?
ਹਾਂਜੀ, ਉਹ ਇਹ ਜੋ ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਆ, ਉੱਥੇ ਅਸੀਂ 19 ਤਰੀਕ ਨੂੰ ਇਹੀ ਪੰਥਕ ਮਸਲਿਆਂ ਵਾਸਤੇ ਜੋ ਹੈ ਕਿ ਜੋ ਸਾਡੇ ਸਿੱਖਾਂ ਨਾਲ ਬੇਇਨਸਾਫੀਆਂ, ਇਹ ਅੰਮ੍ਰਿਤਪਾਲ ਦਾ ਏਡੀ ਵੱਡੀ ਲੀਡ ਨਾਲ ਜਿੱਤਣਾ, ਉਹਨਾਂ ਨੂੰ ਫਿਰ ਨਾ ਛੱਡਿਆ ਜਾਣਾ ਜਾਂ ਹੋਰ ਬੰਦੀ ਸਿੰਘਾਂ ਨਾਲ ਬੇਅਦਬੀ ਦੇ ਮਾਮਲੇ ਆ, ਜਿਹੜੇ ਸਾਰੇ ਜਿਹੜੇ ਮਸਲੇ ਆ, ਉਹਨਾਂ 'ਤੇ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਗਾ, ਨਾ ਕੋਈ ਵਿਰੋਧੀ ਪਾਰਟੀਆਂ ਦਾ ਹੀ ਆ। ਇਸ ਕਰਕੇ ਅਸੀਂ ਸਾਰਿਆਂ ਦਾ ਇਸ ਪਾਸੇ ਧਿਆਨ ਦਿਵਾਉਣ ਵਾਸਤੇ ਵੀ ਜੋ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਉਹਦੇ ਵਾਸਤੇ ਅਸੀਂ ਇਕੱਠੇ ਹੋ ਕੇ ਕੋਈ ਆਉਣ ਵਾਲੇ ਸਮੇਂ ਲਈ ਕੀ ਰਣਨੀਤੀ ਤੇ ਉਲੀਕੀ ਜਾਣੀ ਚਾਹੀਦੀ ਹੈ, ਉਹਦੇ ਇਹ ਇਸ ਵਿਸ਼ੇ 'ਤੇ ਪੰਥਕ ਇਕੱਠ ਬੁਲਾਇਆ।
ਜਿਹੜਾ ਇਕੱਠ ਰੱਖਿਆ ਗਿਆ, ਉੱਥੇ ਇਹੀ ਵਿਸ਼ੇ ਤੇ ਡਿਸਕਸ ਕੀਤਾ ਜਾਊਗਾ ਕਿ ਮਤਲਬ ਭਾਈ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ ਜਾਂ ਕਿਵੇਂ ਉਹਨਾਂ ਨੂੰ ਛੁਡਵਾਇਆ ਜਾਵੇ?
ਨਹੀਂ, ਇਹ ਵੀ ਇਸ ਸਮੂਹ ਬੰਦੀ ਸਿੰਘਾਂ ਵਾਸਤੇ ਜੋ ਬੇਅਦਬੀ ਦੇ ਮਾਮਲੇ ਆ, ਜੋ ਜੋ ਪੰਥ ਨੂੰ ਦਰਪੇਸ਼ ਸਮੱਸਿਆਵਾਂ ਵਾ, ਜਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਇੰਨਾ ਚਿਰ ਨਹੀਂ ਹੋਈ, ਜਾਂ ਉਹਦੇ 'ਚ ਵੋਟਾਂ ਕਿਉਂ ਨਹੀਂ ਬਣ ਰਹੀਆਂ, ਲੋਕ ਕਿਉਂ ਨਹੀਂ ਰੁਚੀ ਦਿਖਾ ਰਹੇ, ਸਾਰਿਆਂ ਮਸਲਿਆਂ 'ਤੇ ਉਹ ਵਿਚਾਰ ਕੀਤੀ ਜਾਵੇ।
ਅੱਛਾ, ਕਿਸੇ ਨਾਲ ਤੁਹਾਡੀ ਹੋਈ ਕੋਈ ਗੱਲਬਾਤ ਉੱਪਰ ਵੀ ਭਾਈ ਅੰਮ੍ਰਿਤਪਾਲ ਨੂੰ ਛੱਡਣ ਬਾਰੇ? ਕਿਉਂਕਿ ਜਿਵੇਂ ਤੁਸੀਂ ਦੱਸਿਆ, ਇੰਨੀ ਵੱਡੀ ਲੀਡ ਨਾਲ ਜਿੱਤੇ ਆ, ਪੂਰੇ ਪੰਜਾਬ ਨੇ ਜਿਹੜਾ ਕਿ ਆਪਣੀ ਜਾਨ ਤੱਕ ਲਾਤੀ ਉਹਨਾਂ ਦੇ ਪਿੱਛੇ, ਪਰ ਹੁਣ ਇੰਨਾ ਸਮਾਂ ਹੋ ਗਿਆ, ਹਜੇ ਵੀ ਕੋਈ ਹਿਲਜੁਲ ਨਹੀਂ ਹੋਈਗੀ। ਲੱਗਦਾ ਕਿ ਕਿਤੇ ਨਾ ਕਿਤੇ ਸਰਕਾਰ ਵੀ ਔਰ ਪ੍ਰਸ਼ਾਸਨ ਵੀ ਇਹ ਧੱਕਾ ਕਰ ਰਿਹਾ ਜੀ?
ਨਹੀਂ, ਇਸੇ ਧੱਕੇ ਦੇ ਖਿਲਾਫ ਹੀ ਹੈ ਨਾ ਜੀ। ਹੁਣ ਇੱਕ ਪਾਸੇ ਤੇ ਡੈਮੋਕ੍ਰੇਸੀ ਦਾ ਬੜਾ ਵੱਡਾ ਪ੍ਰਚਾਰ ਕੀਤਾ ਜਾ ਰਿਹਾ ਕਿ ਹਿੰਦੁਸਤਾਨ ਬੜੀ ਵੱਡੀ ਡੈਮੋਕ੍ਰੇਸੀ ਹੈ, ਅਤੇ ਏਡੇ ਵੱਡੇ ਫਤਵੇ ਦੇ ਬਾਵਜੂਦ ਵੀ ਲੋਕਾਂ ਦੀ ਕੋਈ ਉਹਨਾਂ 'ਤੇ ਕੋਈ ਇਹੋ ਜਿਹਾ ਕੇਸ ਵੀ ਨਹੀਂ ਗਾ, ਉਹਨਾਂ ਨੂੰ ਆਮ ਲੋਕਾਂ ਤੋਂ ਦੂਰ ਰੱਖਿਆ ਜਾਣਾ, ਇੰਨੇ ਲੋਕਾਂ ਦੀ ਨੁਮਾਇੰਦਗੀ ਉਹਨਾਂ ਨੇ ਉਹਨੂੰ ਚੁਣਿਆ ਉਹਨੂੰ ਆਪਣਾ ਨੁਮਾਇੰਦਾ, ਤੇ ਉਹਨਾਂ ਦੀ ਗੱਲ ਕਿਤੇ ਜੋ ਸਿੱਖ ਪੰਥ ਦੀ ਗੱਲ ਕਿਤੇ ਪਾਰਲੀਮੈਂਟ 'ਚ ਪਹੁੰਚਾਉਣ ਵਾਸਤੇ ਜਾਂ ਉਹਨਾਂ ਦੇ ਜੋ ਕਾਰਜ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ, ਉਹਨਾਂ ਦੇ ਕਰਨ ਵਾਸਤੇ ਉਹਨਾਂ ਨੂੰ ਬਾਹਰ ਆਉਣਾ ਬਹੁਤ ਜ਼ਰੂਰੀ ਹੈ। ਤੇ ਪਰ ਇਹ ਸਰਕਾਰ ਕੋਈ ਧਿਆਨ ਨਹੀਂ ਦੇ ਰਹੀ। ਅਸੀਂ 2 ਕੁ ਮਹੀਨੇ ਤੱਕ ਤੇ ਇਹਨਾਂ ਦਾ ਮੂੰਹ ਦੇਖਦੇ ਰਹੇ ਕਿ ਸ਼ਾਇਦ ਇਹ ਆਪਣੀ ਕੋਈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਲੋਕਾਂ ਨਾਲ ਜੋ ਇਹ ਜਿਹੜਾ ਇਹ ਲੋਕ ਫਤਵੇ ਦਾ ਕੋਈ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਛੱਡਣਗੇ, ਪਰ ਇਹਨਾਂ ਦੀ ਕੋਈ ਅਜੇ ਤੱਕ ਮੇਰੇ ਖਿਆਲ ਕੋਈ ਇਹਨਾਂ ਦੀ ਰਣਨੀਤੀ ਇੱਦਾਂ ਦੀ ਹੈ ਨਹੀਂ ਗੀ। ਇਸ ਕਰਕੇ ਅਸੀਂ ਸਾਰੇ ਪੰਥ ਨਾਲ, ਸਾਰੇ ਪੰਜਾਬੀਆਂ ਨਾਲ ਸਲਾਹ ਕਰਕੇ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਇਹ ਕੋਈ ਕੀ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਇਹ ਜੋ ਇਕੱਠ ਵੀ ਬੁਲਾਇਆ।
ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ, ਕਿਸੇ ਮੰਤਰੀ ਨਾਲ ਜਾਂ ਪ੍ਰਧਾਨ ਮੰਤਰੀ ਨਾਲ?
ਨਹੀਂ, ਕਿਸੇ ਨਾਲ ਨਹੀਂ ਹੋਈ। ਸਰਬਜੀਤ ਸਿੰਘ ਨੇ ਇੱਕ ਦਿਨ ਉਹਨਾਂ ਕੋਲ ਟਾਈਮ ਵੀ ਲਿਆ ਸੀ ਤੇ ਫਿਰ ਉਹ ਮਿਲੇ ਨਹੀਂ ਗੇ। ਉਦੋਂ ਬਾਅਦ 'ਚ ਉਹ ਕੋਈ ਸਾਡੀ ਗੱਲਬਾਤ ਨਹੀਂ ਹੋਈ।
ਜੇ ਸਰਕਾਰ ਸੁਣਵਾਈ ਨਹੀਂ ਕਰਦੀ, ਫਿਰ ਤੁਹਾਡਾ ਕੀ ਸਟੈਪ ਹੋਏਗਾ?
ਅਸੀਂ ਤੇ ਇਹ ਮਸਲਾ ਸੰਗਤਾਂ 'ਚ ਲੈ ਕੇ ਜਾਵਾਂਗੇ, ਲੋਕਾਂ 'ਚ ਲੈ ਕੇ ਜਾਵਾਂਗੇ ਜੀ। ਲੋਕ ਇਹ ਜਿਹੜੀ ਇਹ ਸਾਡੇ ਨਾਲ ਹਰ ਜਗ੍ਹਾ ਤੇ ਸਾਡੇ ਨਾਲ ਬੇਇਨਸਾਫੀਆਂ ਹੋ ਰਹੀਆਂ, ਧੱਕੇਸ਼ਾਹੀ ਹੋ ਰਹੀ ਹੈ ਸਾਡੀ ਕੌਮ ਨਾਲ, ਉਹਦੇ ਵਾਸਤੇ ਅਸੀਂ ਸਾਰੇ ਲੋਕਾਂ ਨੂੰ ਲਾਮਬੰਦ ਕਰਕੇ ਆਉਣ ਵਾਲੇ ਸਮੇਂ ਲਈ ਇਹੀ ਸੋਚ ਰਹੇ ਕਿ ਸਾਨੂੰ ਕੀ ਕਰਨਾ ਚਾਹੀਦਾ ਕਿ ਹਰੇਕ ਮਸਲੇ ਤੇ ਸਾਨੂੰ ਜੇ ਬੇਅਦਬੀ ਦਾ ਮਸਲਾ ਵਾ, ਬੰਦੀ ਸਿੰਘਾਂ ਦਾ ਮਸਲਾ, ਉਹ ਕਿੰਨੇ ਚਿਰਾਂ ਤੋਂ ਲਟਕ ਰਿਹਾ, ਉਹਦੇ ਵਾਸਤੇ ਕੋਈ ਸਾਰੀਆਂ ਸਰਕਾਰਾਂ ਇਹ ਵਾਅਦਾ ਕਰਕੇ ਆਉਂਦੀਆਂ ਕਿ ਅਸੀਂ ਇਹ ਮਸਲੇ ਹੱਲ ਕਰਾਂਗੇ। ਨਸ਼ਿਆਂ ਦਾ ਮਸਲਾ ਏਡੇ ਵੱਡੇ ਪੱਧਰ ਤੇ ਫੈਲੇ ਹੋਏ ਆ, ਰੋਜ਼ ਕਿੰਨੇ ਨੌਜਵਾਨ ਇਹ ਹੱਥ ਹੋ ਰਹੇ ਆ, ਕਿਸਾਨ ਸਾਡੇ ਬਾਰਡਰਾਂ ਤੇ ਬੈਠੇ ਆ, ਉਹਨਾਂ ਦੀ ਕਿਸੇ ਗੱਲ ਦੀ ਵੀ ਕੋਈ ਸੁਣਵਾਈ ਨਹੀਂ ਕਰ ਰਹੀ ਸਰਕਾਰ।
2027 ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਆ ਰਹੀਆਂ, ਉਹਦੇ ਵਿੱਚ ਕੀ ਰੁਖ ਹੋਊਗਾ ਤੁਹਾਡੇ ਕੋਲ?
ਨਹੀਂ, ਉਹਦੇ 'ਚ ਅਜੇ ਸਮਾਂ ਕਾਫੀ ਦੂਰ ਆ। ਉਹ ਸਾਡਾ ਮੇਨ ਮਕਸਦ ਤੇ ਜਿਹੜੇ ਸਾਡੇ ਪਹਿਲੇ ਪੁਰਾਣੇ ਇਸ਼ੂ ਆ, ਉਹਨਾਂ ਨੂੰ ਅਸੀਂ ਉਹਨਾਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ। ਫਿਰ 27 ਆਊਗਾ ਤੇ ਫਿਰ ਦੇਖਿਆ ਜਾਊਗਾ। ਜੇ ਫਿਲਹਾਲ ਅਸੀਂ ਸ਼੍ਰੋਮਣੀ ਕਮੇਟੀ ਤੇ ਫੋਕਸ ਕਰ ਰਹੇ।
ਬੇਅਦਬੀ ਮਾਮਲੇ 'ਚ ਪੰਜਾਬ ਸਰਕਾਰ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਦੀ ਸੀ। ਹੁਣ ਪ੍ਰਦੀਪ ਕਲੇਰ ਦਾ ਇੱਕ Interview ਆ ਰਿਹਾ, ਉਹਦੇ 'ਚ ਆਰੋਪ ਲੱਗ ਰਹੇ ਨੇ ਕਿ ਪੰਜਾਬ ਸਰਕਾਰ ਵੀ ਮਦਦ ਕਰ ਰਹੀ ਹੈ, ਇਸ ਵਾਸਤੇ ਕੀ?
ਨਹੀਂ, ਇਹ ਜੀ ਸਾਰੀਆਂ ਸਰਕਾਰਾਂ ਮਦਦ ਕਰਦੀਆਂ ਰਹੀਆਂ। ਉਹ ਜੋ ਡੇਰਾ ਪ੍ਰੇਮੀਆਂ ਨੂੰ ਜਾਂ ਜਿਹੜੇ ਬੇਅਦਬੀ ਦੇ ਦੋਸ਼ੀ ਸੀ, ਉਹਨਾਂ ਦੀ ਪੁਸ਼ਤ ਪਨਾਹੀ ਕਰਦੀਆਂ ਰਹੀਆਂ। ਇਸੇ ਕਰਕੇ ਸਾਨੂੰ ਅੱਜ ਤੱਕ ਹੁਣ ਵੀ ਉਹੀ ਕੁਛ ਚੱਲ ਰਿਹਾ। ਹੁਣ ਕੁਛ ਮਸਲੇ ਜਿਹੜੇ ਆ ਕਿ ਪੰਜਾਬ ਤੋਂ ਸ਼ਿਫਟ ਕਰਕੇ ਚੰਡੀਗੜ੍ਹ 'ਚ ਲੈ ਗਏ, ਤੇ ਮੇਰਾ ਖਿਆਲ ਹੈ ਕਿ ਉੱਥੇ ਉਹਨਾਂ ਨੂੰ ਖਤਮ ਕਰਨ ਦੀ ਇਹ ਹੋ ਰਿਹਾ ਸਾਰਾ ਕੁਛ।
ਪੰਜਾਬ ਦੇ ਵਿੱਚ ਬੜਾ ਵੱਡਾ ਜਿਹੜਾ ਧਰਮ ਪਰਿਵਰਤਨ ਜਿਹੜਾ ਵੱਡੇ ਪੱਧਰ ਤੇ ਚੱਲ ਰਿਹਾ ਹੈਗਾ, ਤਾਂ ਉਹਦੇ ਤੇ ਤੁਸੀਂ ਕੀ ਸਟੈਪ ਲੈ ਰਹੇ ਹੋ? ਕਿਉਂਕਿ ਪਹਿਲਾਂ ਜਿਹੜੇ ਅੰਮ੍ਰਿਤਪਾਲ ਜੀ ਉਹ ਇਹਦੇ ਤੇ ਕੰਮ ਕਰ ਰਹੇ ਸੀਗੇ।
ਨਹੀਂ, ਇਹ ਜੇ ਧਰਮ ਪਰਿਵਰਤਨ ਦੀ ਜੇ ਕਿਸੇ ਨੂੰ ਲਾਲਚ ਨਾਲ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਪਖੰਡਬਾਜ਼ ਫਸਾ ਕੇ ਧਰਮ ਪ੍ਰਚਾਰ ਇਹ ਜਿਹੜਾ ਆਪਾਂ ਪਰਿਵਰਤਨ ਕਰਨਾ, ਇਹ ਬਹੁਤ ਵੱਡੀ ਗਲਤੀ ਹੈ। ਠੀਕ ਹੈ ਕਿ ਕੋਈ ਆਪਣੀ ਇੱਛਾ ਨਾਲ ਕਿਸੇ ਧਰਮ 'ਚ ਜਾਣਾ ਚਾਹੁੰਦਾ ਤੇ ਮੇਰੇ ਖਿਆਲ ਉਹ ਉੱਤੇ ਕੋਈ ਰੋਕ ਵੀ ਨਹੀਂ ਹੋਣੀ ਚਾਹੀਦੀ, ਪਰ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ, ਇਹ ਇੱਕ ਸਾਡੀ ਕੌਮ ਨੂੰ ਟਾਰਗੇਟ ਕੀਤਾ ਜਾ ਰਿਹਾ। ਕੁਛ ਸਾਡੀਆਂ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਸੀ, ਕੁਛ ਉਹਨਾਂ ਵੀ ਨਹੀਂ ਨਿਭਾਈ, ਤੇ ਕੁਛ ਭੋਲੇ ਭਾਲੇ ਲੋਕਾਂ ਨੂੰ ਤੁਸੀਂ ਇੱਦਾਂ ਕਰਕੇ ਧਰਮ ਪਰਿਵਰਤਨ ਕਰੋਗੇ ਤੇ ਉਹ ਵੀ ਚੰਗੀ ਗੱਲ ਨਹੀਂ।
ਕੀ ਤੁਹਾਡੇ ਵੱਲੋਂ ਇਹ ਜ਼ਿੰਮੇਵਾਰੀ ਜਿਹੜੀ ਨਿਭਾਈ ਜਾਏਗੀ ਹੁਣ ਆਉਣ ਵਾਲੇ ਅਗਲੇ ਸਮੇਂ 'ਚ? ਕਿਉਂਕਿ ਹੁਣ ਤੁਹਾਡੇ ਕੋਲ ਵੀ ਇੱਕ ਜ਼ਿੰਮੇਵਾਰੀ ਆ ਗਈ ਹੈ ਕਿ ਤੁਸੀਂ ਸੰਸਦ ਦੇ ਪਿਤਾ ਵੀ ਹੋ, ਚਲੋ ਸੰਸਦ ਵੀ ਹੈ, ਤੁਹਾਡੇ ਬੇਟੇ ਹੈਗੇ ਆ, ਤਾਂ ਕਿੱਦਾਂ ਇਹਨੂੰ ਚੀਜ਼ ਨੂੰ ਰੋਕਿਆ ਜਾਏਗਾ, ਕਿਉਂਕਿ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ ਚੱਲ ਰਿਹਾ ਹੈ?
ਇਹ ਚੀਜ਼ ਹੈ ਕਿ ਅਸੀਂ ਇਸੇ ਕਰਕੇ ਸ਼੍ਰੋਮਣੀ ਕਮੇਟੀ ਵੱਲ ਧਿਆਨ ਦੇ ਰਹੇ ਕਿ ਉਹ ਇੱਕ ਬਹੁਤ ਵੱਡਾ ਅਦਾਰਾ, ਉਹਦੀ ਜ਼ਿੰਮੇਵਾਰੀ ਬਣਦੀ ਸੀ ਸਾਡੇ ਨੌਜਵਾਨਾਂ 'ਚ ਧਰਮ ਪ੍ਰਚਾਰ ਕਰਨ ਦੀ, ਉਹਨਾਂ ਨੂੰ ਸਹੀ ਸਿੱਖਿਆ ਦੇਣ ਦੀ, ਜਾਂ ਸਾਡੇ ਜਿਹੜੀ ਸਾਡੀ ਪੰਜਾਬ ਦੀ ਸਰਕਾਰ, ਜਿਹੜੇ ਵੀ ਸਾਡੇ ਲੀਡਰ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਕਰਕੇ ਇਹ ਸਾਰਾ ਕੁਝ ਵਾਪਰਿਆ। ਨਸ਼ੇ ਵੀ ਤਾਂ ਹੀ ਆ ਗਏ ਤੇ ਉਹ ਨਸ਼ਿਆਂ ਦੀ ਵਜ੍ਹਾ ਨਾਲ ਇੱਥੇ ਕ੍ਰਾਈਮ ਵੀ ਵੱਧ ਗਿਆ ਤੇ ਇੱਥੇ ਜਿਹੜੀ ਲੋਕਾਂ ਦੀ ਆਰਥਿਕ ਹਾਲਤ ਵੀ ਮਾੜੀ ਹੋ ਗਈ, ਤੇ ਉਹਦੀ ਵਜ੍ਹਾ ਨਾਲ ਕੁਝ ਲਾਲਚ ਦਿੱਤਾ ਜਾ ਰਿਹਾ ਜੀ, ਕੁਝ ਲੋਕਾਂ ਨੂੰ ਕੋਈ ਬਿਮਾਰੀ, ਕੋਈ ਬਿਮਾਰ ਆ ਤੇ ਉਹਨਾਂ ਨੂੰ ਇਹੋ ਜਿਹੇ ਪਖੰਡ ਕਰਕੇ ਉਹਨਾਂ ਨੂੰ ਇਧਰ ਧੱਕਿਆ ਜਾ ਰਿਹਾ। ਉਹਦਾ ਅਸੀਂ ਵਿਰੋਧ ਕਰਦੇ ਹਾਂ ਤੇ ਉਹਦੇ ਵਾਸਤੇ ਅਸੀਂ ਲੜਾਈ ਲੜਾਂਗੇ।
ਤੇ ਤੁਸੀਂ ਮੰਨਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮੀ ਰਹੀ ਹੈ ਇੰਨੇ ਸਾਲਾਂ ਤੋਂ?
ਹਾਂਜੀ, ਇਹ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੀ ਧਿਰ ਕਾਬਜ਼ ਸੀ, ਉਹ ਸਾਡੀ ਰਾਜਨੀਤੀ ਦੇ ਵੀ ਕਾਬਜ਼ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਉਹਦੇ ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਵੱਡਾ ਕਾਰਨ ਇਹ ਵੀ ਆ ਤੇ ਕੁਛ ਜਿਹੜਾ ਕਿ ਕੁਛ ਚੀਜ਼ਾਂ ਜਿਹੜੀਆਂ ਕਿ ਕੁਛ ਇਹੋ ਜਿਹੀਆਂ ਪਾਲਿਸੀਆਂ ਵੀ ਕਿ ਸਾਡੀ ਕੌਮ ਨੂੰ ਖਤਮ ਕਰਨ ਦੀ ਜਾਂ ਸਾਡੇ ਪੰਜਾਬ ਨੂੰ ਇੱਕਦਮ ਖਤਮ ਕਰਨ ਤੇ ਤੁਲੇ ਹੋਏ ਆ, ਉਹਦੀ ਵਜ੍ਹਾ ਨਾਲ ਵੀ ਇਹ ਸਾਰੀਆਂ ਚੀਜ਼ਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ। ਇਹੋ ਚੀਜ਼ ਯੂਪੀ 'ਚ ਨਹੀਂ ਹੋ ਰਹੀ, ਇਹ ਇੱਥੇ ਹੀ ਕਿਉਂ ਹੋ ਰਹੀ ਹੈ? ਮੇਰਾ ਖਿਆਲ ਹੈ ਕਿ ਇਹ ਵੀ ਇੱਕ ਸਾਜ਼ਿਸ਼ ਦਾ ਹਿੱਸਾ ਹੈ ਜੀ।
ਕੀ ਰੱਖੜ ਪੁੰਨਿਆ ਦੇ ਕਾਨਫਰੰਸ ਦੌਰਾਨ ਨਵੇਂ ਅਕਾਲੀ ਦਲ ਦਾ ਸਿਰਜਣਾ ਕੀਤੀ ਜਾਊ?
ਨਹੀਂ, ਅਜੇ ਫਿਲਹਾਲ ਕੋਈ ਇਦਾਂ ਦੀ ਨਹੀਂ। ਇਹ ਜਿਹੜੇ ਸਾਡੇ ਮਸਲੇ ਆ ਨਾ, ਪਹਿਲਾਂ ਬੇਅਦਬੀ ਦਾ ਮਸਲਾ, ਬੰਦੀ ਸਿੰਘਾਂ ਦਾ ਮਸਲਾ ਵਾ, ਜਾਂ ਹੋਰ ਜਿਹੜੇ ਸਾਡੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹਦੇ ਵਾਸਤੇ, ਉਹਦੇ ਵਿਚਾਰ ਵਾਸਤੇ ਹੀ ਇਹ ਹੁਣ ਸਮੇਂ ਅਨੁਸਾਰ ਮੁੜ ਕੇ ਅਸੀਂ ਉਹ ਸੰਗਤਾਂ ਦੇ ਸਹਿਯੋਗ ਨਾਲ।